ਉਪ ਰਾਸ਼ਟਰਪਤੀ ਦੀ ਚੋਣ ਲਈ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਅੱਜ ਨਾਮਜ਼ਦਗੀ ਪਰਚੇ ਦਾਖਲ ਕਰਨ ਦਾ ਆਖਰੀ ਦਿਨ ਹੈ। 25 ਅਗਸਤ ਤੱਕ ਉਮੀਦਵਾਰ ਆਪਣੇ ਨਾਮ ਵਾਪਸ ਲੈ ਸਕਦੇ ਨੇ। ਇੰਡੀ ਗੱਠਜੋੜ ਦੇ ਉਮੀਦਵਾਰ ਵੀ ਸੁਦਰਸ਼ਨ ਰੈਡੀ ਨੇ ਆਪਣੇ ਨਾਮਜ਼ਦਗੀ ਪਰਚੇ ਦਾਖਲ ਕੀਤੇ। ਇਸ ਮੌਕੇ ਕਾਂਗਰਸ ਸਮੇਤ ਗੱਠਜੋੜ ਵਿੱਚ ਸ਼ਾਮਲ ਵੱਖ-ਵੱਖ ਪਾਰਟੀਆਂ ਦੇ ਆਗੂ ਮੌਜੂਦ ਸਨ। ਉਪ ਰਾਸ਼ਟਰਪਤੀ ਦੀ ਚੋਣ ਲਈ ਵੋਟਾਂ 9 ਸਤੰਬਰ ਨੂੰ ਪਵਾਈਆਂ ਜਾਣਗੀਆਂ ਤੇ VOTING ਤੋਂ ਬਾਅਦ ਵੋਟਾਂ ਦੀ ਗਿਣਤੀ ਹੋਵੇਗੀ। ਰੈਡੀ ਦਾ ਮੁਕਾਬਲਾ ਕੌਮੀ ਜਮਹੂਰੀ ਗੱਠਜੋੜ ਦੇ ਉਮੀਦਵਾਰ CP Radhakrishnan ਨਾਲ ਹੋਵੇਗਾ, ਜਿਨ੍ਹਾਂ ਨੇ ਬੀਤੇ ਦਿਨ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਸੀ। ਅੰਕੜਿਆਂ ਤੇ ਝਾਤ ਮਾਰੀਏ ਤਾਂ NDA ਕੋਲ ਬਹੁਮਤ ਤੋਂ 31 ਸੰਸਦ ਮੈਂਬਰ ਵੱਧ ਨੇ। ਲੋਕ ਸਭਾ ਵਿੱਚ ਇਸ ਵੇਲੇ 542 ਅਤੇ ਰਾਜ ਸਭਾ ਵਿੱਚ 240 ਸੰਸਦ ਮੈਂਬਰ ਨੇ, ਜਿਸ ਨਾਲ ਕੁੱਲ ਵੋਟਾਂ ਦੀ ਗਿਣਤੀ 782 ਹੈ। ਬਹੁਮਤ ਲਈ 391 ਵੋਟਾਂ ਦੀ ਲੋੜ ਹੈ, ਜਦਕਿ NDA ਦੇ ਹੱਕ ਵਿੱਚ ਕੁੱਲ 442 ਸੰਸਦ ਮੈਂਬਰ ਨੇ। ਦੂਜੇ ਪਾਸੇ ਇੰਡੀ ਗੱਠਜੋੜ ਕੋਲ ਸਿਰਫ 312 ਸੰਸਦ ਮੈਂਬਰ ਨੇ। ਇਹ ਗਿਣਤੀ ਬਹੁਮਤ ਤੋਂ 79 ਵੋਟਾਂ ਘੱਟ ਨੇ। ਜ਼ਿਕਰਯੋਗ ਹੈ ਕਿ ਉਪ ਰਾਸ਼ਟਰਪਤੀ ਦੀ ਚੋਣ ਜਗਦੀਪ ਧਨਖੜ ਵੱਲੋਂ 21 ਜੁਲਾਈ ਨੂੰ ਅਚਾਨਕ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੇ ਚਲਦਿਆਂ ਹੋ ਰਹੀ ਹੈ। 74 ਸਾਲ ਦੇ ਧਨਖੜ ਦਾ ਕਾਰਜਕਾਲ 10 ਅਗਸਤ 2027 ਤੱਕ ਸੀ। ਉਹਨਾਂ ਸਿਹਤ ਕਾਰਨਾਂ ਦੇ ਚਲਦਿਆਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ।